ਪੰਜਾਬ ਦੇ ਵਿੱਚ ਕਈ ਮੁੱਦੇ ਅਜਿਹੇ ਹਨ ਜਿਨ੍ਹਾਂ ਦੇ ਉੱਤੇ ਸਰਕਾਰ ਨੇ ਬਿਲਕੁਲ ਹੀ ਚੁੱਪ ਵੱਟੀ ਹੋਈ ਹੈ। ਭਾਵੇਂ ਉਹ ਨਸ਼ਿਆਂ ਨੂੰ ਲੈ ਕੇ ਗੱਲ ਕਰੀਏ, ਚਾਹੇ ਕੋਈ ਹੋਰ ਗੱਲ ਹੋਵੇ, ਤਾਂ ਜਿਸ ਤੋਂ ਬਾਅਦ ਸਰਕਾਰ ਨੇ ਚੁੱਪ ਵੱਟ ਲਈ ਹੈ। ਤੇ ਉੱਥੇ ਹੁਣ ਭਾਨਾ ਸਿੱਧੂ ਦੱਸ ਦਈਏ ਕਿ ਲਗਾਤਾਰ ਇਸ ਗੱਲ ਦੇ ਉੱਤੇ ਵਿਰੋਧ ਕਰਦਾ ਆਇਆ ਹੈ ਤੇ ਉੱਥੇ ਹੀ ਹੁਣ ਵਿਦੇਸ਼ਾਂ ਦੇ ਵਿੱਚ ਜਾ ਕੇ ਉਹਨਾਂ ਦੇ ਵੱਲੋਂ ਦੂਜੇ ਨੌਜਵਾਨਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਨਸ਼ਿਆਂ ਨੂੰ ਲੈ ਕੇ ਮੈਂ ਹਮੇਸ਼ਾ ਹੀ ਆਵਾਜ਼ ਚੱਕੀ ਹੈ ਤੇ ਦੂਜੇ ਪਾਸੇ ਏਜੰਟ ਨੇ ਜੋ ਨੌਜਵਾਨਾਂ ਦੇ ਨਾਲ ਠੱਗੀ ਕਰਦੇ ਆਏ ਨੇ, ਮੈਂ ਉਹਨਾਂ ਦੇ ਨਾਲ ਵੀ ਜਿਹੜਾ ਕਿ ਨੌਜਵਾਨਾਂ ਦੇ ਨਾਲ ਡਟ ਕੇ ਖੜਿਆ ਆ। ਪਰੰਤੂ ਇਸ ਗੱਲ ਦੇ ਉੱਤੇ ਉਹਨਾਂ ਦਾ ਕਹਿਣਾ ਹੈ ਕਿ ਹਮੇਸ਼ਾ ਨੌਜਵਾਨਾਂ ਨੂੰ ਜਾਗਰੂਕ ਰਹਿਣਾ ਚਾਹੀਦਾ ਹੈ। ਤੇ ਦੂਜੇ ਪਾਸੇ ਇੱਕ ਹੋਰ ਬਲੌਗਰ ਜਿਹੜਾ ਕਿ ਵਿਸ਼ਵਦੀਪ ਫਾਜ਼ਿਲਕਾ ਦਾ ਹੈ, ਉਸ ਦੇ ਉੱਤੇ ਵੀ ਜਿਹੜਾ ਕਿ ਪਰਚਾ ਦਰਜ ਹੋਇਆ ਤੇ ਜਿਸ ਤੋਂ ਬਾਅਦ ਭਾਨਾ ਸਿੱਧੂ ਉਸ ਦੇ ਹੱਕ ਦੇ ਵਿੱਚ ਵੀ ਲਗਾਤਾਰ ਜਿਹੜਾ ਕਿ ਸਰਕਾਰ ਦੇ ਉੱਤੇ ਪਲਟਵਾਰ ਕਰਦਾ ਹੋਇਆ ਨਜ਼ਰ ਆ ਰਿਹਾ ਹੈ। ਤੇ ਉੱਥੇ ਹੀ ਦੂਜੇ ਪਾਸੇ ਦੱਸ ਦਈਏ ਕਿ ਲਗਾਤਾਰ ਹੁਣ ਮੁੱਖ ਮੰਤਰੀ ਭਗਵੰਤ ਮਾਨ ਦੇ ਉੱਤੇ ਜਿਹੜਾ ਕਿ ਤਿੱਖੇ ਨਿਸ਼ਾਨੇ ਵੀ ਸਾਧੇ ਜਾ ਰਹੇ ਨੇ ਤੇ ਉੱਥੇ ਹੀ ਵਿਦੇਸ਼ਾਂ ਦੇ ਵਿੱਚ ਜਾ ਕੇ ਏਜੰਟਾਂ ਨੂੰ ਲੈ ਕੇ ਵੀ ਪਲਟਵਾਰ ਕਰਦੇ ਭਾਨਾ ਸਿੱਧੂ ਦਿਖਾਈ ਦੇ ਰਹੇ ਨੇ। ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਭਾਨਾ ਸਿੱਧੂ ਦਾ ਹੋਰ ਕੀ ਕਹਿਣਾ ਹੈ।
ਕਿ ਪੰਜਾਬ ਦੇ ਵਿੱਚ ਦੋ ਸਮੱਸਿਆਵਾਂ ਦੇ ਖਿਲਾਫ ਮੈਂ ਲੜ ਰਿਹਾ, ਨਸ਼ਾ ਤੇ ਪ੍ਰਵਾਸ। ਪੰਜਾਬ ਦੇ ਵਿੱਚ ਸਾਡੇ ਕਾਲਜਾਂ ਨੂੰ ਜਿੰਦੇ ਲੱਗ ਗਏ, ਸਾਡੇ ਕੋਈ ਵੀ ਨੌਜਵਾਨ ਪੰਜਾਬ ਦੇ ਵਿੱਚ ਰਿਹਾ ਨਹੀਂ। ਮੇਰੀ ਨਿਮਰਤਾ ਸਹਿਤ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਆਪਣੀਆਂ ਕਮਾਈਆਂ ਕਰਕੇ, ਆਪੋ ਆਪਣੀ ਮਿਹਨਤਾਂ ਕਰਕੇ ਆਪਣੇ ਪਰਿਵਾਰਾਂ ਨੂੰ ਭੇਜੋ ਤੇ ਵਾਪਸ ਜਾਇਓ, ਠੀਕ ਹੈ? ਇੱਥੇ ਪੱਕੇ ਡੇਰੇ ਨਾ ਲਾਇਓ। ਦੁਨੀਆ ਦੀ ਸਭ ਤੋਂ ਜ਼ਰਖੇਜ਼ ਧਰਤੀ ਪੰਜਾਬ ਹੈ। ਪੰਜਾਬ ਵਰਗੀ ਧਰਤੀ ਪੂਰੀ ਦੁਨੀਆ ਦੇ ਵਿੱਚ, ਪੂਰੇ ਵਰਲਡ ਦੇ ਵਿੱਚ ਨਹੀਂ ਹੈਗੀ। ਇਸ ਕਰਕੇ ਮੇਰੀ ਇਹ ਸਭ ਨੂੰ ਬੇਨਤੀ ਹੈ, ਮੇਰੇ ਪੰਜਾਬ ਦੇ ਵਿੱਚ ਮੈਂ ਉਹ ਪੰਜਾਬ ਦੀ ਸਿੱਖਿਆ ਪ੍ਰਣਾਲੀ ਬਚਾਉਣ ਲਈ ਲੜ ਰਿਹਾ। 70-80 ਹਜ਼ਾਰ ਏਜੰਟ ਪੰਜਾਬ ਦਾ ਇਕੱਠਾ ਹੋਇਆ ਰਿਹਾ ਮੇਰੇ ਖਿਲਾਫ, ਪਰ ਮੈਂ ਡਟ ਕੇ ਤੁਹਾਡੇ ਪੰਜਾਬ ਦੀ ਲੜਾਈ ਲੜੀ ਆ, ਆਉਣ ਵਾਲੇ ਸਮੇਂ ਦੇ ਵਿੱਚ ਵੀ ਲੜਾਂਗਾ। ਦੂਜੀ ਮੇਰੀ ਬੇਨਤੀ ਮੇਰੇ ਨੌਜਵਾਨਾਂ ਨੂੰ ਇਹ ਆ, ਮੇਰੇ ਭਰਾਵਾਂ ਨੂੰ, ਦੇਖੋ ਨੌਜਵਾਨੋ, ਪੰਜਾਬ ਦੀ ਇੱਕ ਆਪਣੀ ਕੌਮ ਦੀ ਵੱਡੀ ਪਹਿਚਾਣ ਆ ਦੁਨੀਆ ਤੇ। ਇੱਥੇ ਵੀ ਮੈਂ ਦੇਖਿਆ ਜਿਹੜੀ ਕਿ ਸਮੱਸਿਆ ਕਿ ਪੰਜਾਬ ਦੇ ਕਈ ਪੰਜਾਬੀ ਨੌਜਵਾਨ ਨਸ਼ੇ ਦੀ ਦਲਦਲ ਦੇ ਵਿੱਚ ਫਸਦੇ ਜਾਂਦੇ ਨੇ। ਆਪਾਂ ਇਹ ਵਿਦੇਸ਼ਾਂ ਦੀ ਧਰਤੀ ਦੇ ਉੱਪਰ ਆ ਕੇ ਆਪਾਂ ਇਹ ਦਾਗ ਨਹੀਂ ਲਵਾਉਣਾ। ਆਪਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੇ ਵਾਰਸ ਆ, ਉਹਦੀ ਔਲਾਦ ਆ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ। ਇਸ ਕਰਕੇ ਆਪਾਂ ਨਸ਼ਿਆਂ ਵਾਲੀ ਦਲਦਲ ਤੋਂ ਦੂਰ ਰਹਿਣਾ ਹੈ। ਇਹ ਸਾਰੇ ਮੇਰੇ ਨੌਜਵਾਨਾਂ ਨੂੰ ਬੇਨਤੀ ਹੈ, ਇੱਥੇ ਆਪਾਂ ਆਪਣੀ ਜਿਹੜੇ ਦੇਖੋ ਵੱਖ-ਵੱਖ ਇੱਥੇ ਭਾਸ਼ਾਵਾਂ ਦੇ ਲੋਕ, ਵੱਖ-ਵੱਖ ਲੋਕ ਰਹਿੰਦੇ ਨੇ, ਉਹਨਾਂ ਦੇ ਵਿੱਚ ਆਪਣੀ ਕਿਵੇਂ ਵੱਖਰੀ ਪਛਾਣ ਦੱਸਣੀ ਹੈ। ਗੁਰੂ ਦਾ ਜੋ ਫਲਸਫਾ, ਜੋ ਸਿਧਾਂਤ ਹੈ, ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ, ਉਹ ਸਿਧਾਂਤਾਂ ਤੇ ਆਪਾਂ ਪਹਿਰਾ ਦੇਣਾ। ਸਾਰੇ ਮੇਰੇ ਨੌਜਵਾਨਾਂ ਨੂੰ ਬੇਨਤੀ ਹੈ।
ਪੰਜਾਬ ਦੇ ਵਿੱਚ ਕਈ ਮੁੱਦੇ ਅਜਿਹੇ ਹਨ ਜਿਨ੍ਹਾਂ ਦੇ ਉੱਤੇ ਸਰਕਾਰ ਨੇ ਬਿਲਕੁਲ ਹੀ ਚੁੱਪ ਵੱਟੀ ਹੋਈ ਹੈ। ਭਾਵੇਂ ਉਹ ਨਸ਼ਿਆਂ ਨੂੰ ਲੈ ਕੇ ਗੱਲ ਕਰੀਏ, ਚਾਹੇ ਕੋਈ ਹੋਰ ਗੱਲ ਹੋਵੇ, ਤਾਂ ਜਿਸ ਤੋਂ ਬਾਅਦ ਸਰਕਾਰ ਨੇ ਚੁੱਪ ਵੱਟ ਲਈ ਹੈ। ਤੇ ਉੱਥੇ ਹੁਣ ਭਾਨਾ ਸਿੱਧੂ ਦੱਸ ਦਈਏ ਕਿ ਲਗਾਤਾਰ ਇਸ ਗੱਲ ਦੇ ਉੱਤੇ ਵਿਰੋਧ ਕਰਦਾ ਆਇਆ ਹੈ ਤੇ ਉੱਥੇ ਹੀ ਹੁਣ ਵਿਦੇਸ਼ਾਂ ਦੇ ਵਿੱਚ ਜਾ ਕੇ ਉਹਨਾਂ ਦੇ ਵੱਲੋਂ ਦੂਜੇ ਨੌਜਵਾਨਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਨਸ਼ਿਆਂ ਨੂੰ ਲੈ ਕੇ ਮੈਂ ਹਮੇਸ਼ਾ ਹੀ ਆਵਾਜ਼ ਚੱਕੀ ਹੈ ਤੇ ਦੂਜੇ ਪਾਸੇ ਏਜੰਟ ਨੇ ਜੋ ਨੌਜਵਾਨਾਂ ਦੇ ਨਾਲ ਠੱਗੀ ਕਰਦੇ ਆਏ ਨੇ, ਮੈਂ ਉਹਨਾਂ ਦੇ ਨਾਲ ਵੀ ਜਿਹੜਾ ਕਿ ਨੌਜਵਾਨਾਂ ਦੇ ਨਾਲ ਡਟ ਕੇ ਖੜਿਆ ਆ। ਪਰੰਤੂ ਇਸ ਗੱਲ ਦੇ ਉੱਤੇ ਉਹਨਾਂ ਦਾ ਕਹਿਣਾ ਹੈ ਕਿ ਹਮੇਸ਼ਾ ਨੌਜਵਾਨਾਂ ਨੂੰ ਜਾਗਰੂਕ ਰਹਿਣਾ ਚਾਹੀਦਾ ਹੈ। ਤੇ ਦੂਜੇ ਪਾਸੇ ਇੱਕ ਹੋਰ ਬਲੌਗਰ ਜਿਹੜਾ ਕਿ ਵਿਸ਼ਵਦੀਪ ਫਾਜ਼ਿਲਕਾ ਦਾ ਹੈ, ਉਸ ਦੇ ਉੱਤੇ ਵੀ ਜਿਹੜਾ ਕਿ ਪਰਚਾ ਦਰਜ ਹੋਇਆ ਤੇ ਜਿਸ ਤੋਂ ਬਾਅਦ ਭਾਨਾ ਸਿੱਧੂ ਉਸ ਦੇ ਹੱਕ ਦੇ ਵਿੱਚ ਵੀ ਲਗਾਤਾਰ ਜਿਹੜਾ ਕਿ ਸਰਕਾਰ ਦੇ ਉੱਤੇ ਪਲਟਵਾਰ ਕਰਦਾ ਹੋਇਆ ਨਜ਼ਰ ਆ ਰਿਹਾ ਹੈ। ਤੇ ਉੱਥੇ ਹੀ ਦੂਜੇ ਪਾਸੇ ਦੱਸ ਦਈਏ ਕਿ ਲਗਾਤਾਰ ਹੁਣ ਮੁੱਖ ਮੰਤਰੀ ਭਗਵੰਤ ਮਾਨ ਦੇ ਉੱਤੇ ਜਿਹੜਾ ਕਿ ਤਿੱਖੇ ਨਿਸ਼ਾਨੇ ਵੀ ਸਾਧੇ ਜਾ ਰਹੇ ਨੇ ਤੇ ਉੱਥੇ ਹੀ ਵਿਦੇਸ਼ਾਂ ਦੇ ਵਿੱਚ ਜਾ ਕੇ ਏਜੰਟਾਂ ਨੂੰ ਲੈ ਕੇ ਵੀ ਪਲਟਵਾਰ ਕਰਦੇ ਭਾਨਾ ਸਿੱਧੂ ਦਿਖਾਈ ਦੇ ਰਹੇ ਨੇ। ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਭਾਨਾ ਸਿੱਧੂ ਦਾ ਹੋਰ ਕੀ ਕਹਿਣਾ ਹੈ।
ਕਿ ਪੰਜਾਬ ਦੇ ਵਿੱਚ ਦੋ ਸਮੱਸਿਆਵਾਂ ਦੇ ਖਿਲਾਫ ਮੈਂ ਲੜ ਰਿਹਾ, ਨਸ਼ਾ ਤੇ ਪ੍ਰਵਾਸ। ਪੰਜਾਬ ਦੇ ਵਿੱਚ ਸਾਡੇ ਕਾਲਜਾਂ ਨੂੰ ਜਿੰਦੇ ਲੱਗ ਗਏ, ਸਾਡੇ ਕੋਈ ਵੀ ਨੌਜਵਾਨ ਪੰਜਾਬ ਦੇ ਵਿੱਚ ਰਿਹਾ ਨਹੀਂ। ਮੇਰੀ ਨਿਮਰਤਾ ਸਹਿਤ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਆਪਣੀਆਂ ਕਮਾਈਆਂ ਕਰਕੇ, ਆਪੋ ਆਪਣੀ ਮਿਹਨਤਾਂ ਕਰਕੇ ਆਪਣੇ ਪਰਿਵਾਰਾਂ ਨੂੰ ਭੇਜੋ ਤੇ ਵਾਪਸ ਜਾਇਓ, ਠੀਕ ਹੈ? ਇੱਥੇ ਪੱਕੇ ਡੇਰੇ ਨਾ ਲਾਇਓ। ਦੁਨੀਆ ਦੀ ਸਭ ਤੋਂ ਜ਼ਰਖੇਜ਼ ਧਰਤੀ ਪੰਜਾਬ ਹੈ। ਪੰਜਾਬ ਵਰਗੀ ਧਰਤੀ ਪੂਰੀ ਦੁਨੀਆ ਦੇ ਵਿੱਚ, ਪੂਰੇ ਵਰਲਡ ਦੇ ਵਿੱਚ ਨਹੀਂ ਹੈਗੀ। ਇਸ ਕਰਕੇ ਮੇਰੀ ਇਹ ਸਭ ਨੂੰ ਬੇਨਤੀ ਹੈ, ਮੇਰੇ ਪੰਜਾਬ ਦੇ ਵਿੱਚ ਮੈਂ ਉਹ ਪੰਜਾਬ ਦੀ ਸਿੱਖਿਆ ਪ੍ਰਣਾਲੀ ਬਚਾਉਣ ਲਈ ਲੜ ਰਿਹਾ। 70-80 ਹਜ਼ਾਰ ਏਜੰਟ ਪੰਜਾਬ ਦਾ ਇਕੱਠਾ ਹੋਇਆ ਰਿਹਾ ਮੇਰੇ ਖਿਲਾਫ, ਪਰ ਮੈਂ ਡਟ ਕੇ ਤੁਹਾਡੇ ਪੰਜਾਬ ਦੀ ਲੜਾਈ ਲੜੀ ਆ, ਆਉਣ ਵਾਲੇ ਸਮੇਂ ਦੇ ਵਿੱਚ ਵੀ ਲੜਾਂਗਾ। ਦੂਜੀ ਮੇਰੀ ਬੇਨਤੀ ਮੇਰੇ ਨੌਜਵਾਨਾਂ ਨੂੰ ਇਹ ਆ, ਮੇਰੇ ਭਰਾਵਾਂ ਨੂੰ, ਦੇਖੋ ਨੌਜਵਾਨੋ, ਪੰਜਾਬ ਦੀ ਇੱਕ ਆਪਣੀ ਕੌਮ ਦੀ ਵੱਡੀ ਪਹਿਚਾਣ ਆ ਦੁਨੀਆ ਤੇ। ਇੱਥੇ ਵੀ ਮੈਂ ਦੇਖਿਆ ਜਿਹੜੀ ਕਿ ਸਮੱਸਿਆ ਕਿ ਪੰਜਾਬ ਦੇ ਕਈ ਪੰਜਾਬੀ ਨੌਜਵਾਨ ਨਸ਼ੇ ਦੀ ਦਲਦਲ ਦੇ ਵਿੱਚ ਫਸਦੇ ਜਾਂਦੇ ਨੇ। ਆਪਾਂ ਇਹ ਵਿਦੇਸ਼ਾਂ ਦੀ ਧਰਤੀ ਦੇ ਉੱਪਰ ਆ ਕੇ ਆਪਾਂ ਇਹ ਦਾਗ ਨਹੀਂ ਲਵਾਉਣਾ। ਆਪਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੇ ਵਾਰਸ ਆ, ਉਹਦੀ ਔਲਾਦ ਆ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ। ਇਸ ਕਰਕੇ ਆਪਾਂ ਨਸ਼ਿਆਂ ਵਾਲੀ ਦਲਦਲ ਤੋਂ ਦੂਰ ਰਹਿਣਾ। ਇਹ ਸਾਰੇ ਮੇਰੇ ਨੌਜਵਾਨਾਂ ਨੂੰ ਬੇਨਤੀ ਹੈ, ਇੱਥੇ ਆਪਾਂ ਆਪਣੀ ਜਿਹੜੇ ਦੇਖੋ ਵੱਖ-ਵੱਖ ਇੱਥੇ ਭਾਸ਼ਾਵਾਂ ਦੇ ਲੋਕ, ਵੱਖ-ਵੱਖ ਲੋਕ ਰਹਿੰਦੇ ਨੇ, ਉਹਨਾਂ ਦੇ ਵਿੱਚ ਆਪਣੀ ਕਿਵੇਂ ਵੱਖਰੀ ਪਛਾਣ ਦੱਸਣੀ ਹੈ। ਗੁਰੂ ਦਾ ਜੋ ਫਲਸਫਾ, ਜੋ ਸਿਧਾਂਤ ਹੈ, ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ, ਉਹ ਸਿਧਾਂਤਾਂ ਤੇ ਆਪਾਂ ਪਹਿਰਾ ਦੇਣਾ। ਸਾਰੇ ਮੇਰੇ ਨੌਜਵਾਨਾਂ ਨੂੰ ਬੇਨਤੀ ਹੈ।